ਹੈਲੋ ਜੀ, ਗੁੱਡ ਆਫਟਰਨੂਨ। ਤਾਂ ਤੁਸੀਂ ਦੇਖ ਹੀ ਲਿਆ ਕਿ ਮੈਂ ਕੀ ਲਿਆ ਹੈ। ਇਹ ਹੈ ਸੁੰਡ। ਤੇ ਇਹਨੂੰ ਆਪਾਂ ਪਹਿਲਾਂ ਤਵੇ ਉੱਪਰ ਕਰਾਂਗੇ ਰੋਸਟ ਥੋੜ੍ਹਾ ਜਿਹਾ, ਕਿਉਂਕਿ ਆਪਾਂ ਇਸ ਨੂੰ ਕੁੱਟਣਾ ਆ ਤੇ ਆਰਾਮ ਨਾਲ ਕੁੱਟੀ ਜਾਏਗੀ। ਤਵਾ ਸਾਡਾ ਗਰਮ ਸੀ, ਤਾਂ ਆਪਾਂ ਹੁਣ ਇਹਨੂੰ ਥੋੜ੍ਹਾ ਸੇਕ ਲਗਵਾ ਲੈਂਦੇ ਆ। ਤੇ ਤੁਹਾਨੂੰ ਮੈਂ ਸੁੰਡ ਦੇ ਫਾਇਦੇ ਦੱਸਾਂਗੀ ਤੇ ਇਹ ਕਿਵੇਂ ਬਣਾਉਣੀ ਆ। ਤੇ ਇਹਦੇ ਨਾਲ ਸਾਡਾ ਕਮਰ ਦਰਦ, ਗੋਡਿਆਂ ਦਾ ਦਰਦ, ਪੈਰਾਂ ਦਾ ਦਰਦ, ਸਾਰੇ ਦਰਦ ਛੂ ਮੰਤਰ ਹੋ ਜਾਂਦੇ ਆ। ਤਾਂ ਤੁਸੀਂ ਇੱਕ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਸੁੰਡ ਬਣਾ ਕੇ ਦੇਖੋ। ਤਾਂ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਬਣਾਉਣੀ। ਪਹਿਲਾਂ ਆਪਾਂ ਇਸ ਨੂੰ ਕੁੱਟ ਲੈਂਦੇ ਆ। ਇਹਨੂੰ ਆਪਾਂ ਕੁੰਡੇ 'ਚ ਪਾ ਕੇ ਪਹਿਲਾਂ ਕੁੱਟ ਲੈਂਦੇ ਆ। ਸੋ ਗਾਇਜ਼, ਇਹ ਪਹਿਲੇ ਜ਼ਮਾਨੇ ਦੇ ਵਿੱਚ ਆਪਣੇ ਨਾਨੀਆਂ ਦਾਦੀਆਂ ਬਹੁਤ ਖਾਂਦੀਆਂ ਸੀਗੀਆਂ, ਤਦੇ ਹੀ ਉਹਨਾਂ ਦੇ ਗੋਡੇ ਗਿੱਟੇ ਪੈਰ ਕੁਝ ਵੀ ਦਰਦ ਨਹੀਂ ਸੀ ਹੁੰਦਾ। ਤੇ ਅੱਜ ਕੱਲ੍ਹ ਦੇ ਸਮੇਂ 'ਚ ਆਪਾਂ ਇਹ ਚੀਜ਼ਾਂ ਨਹੀਂ ਖਾਂਦੇ, ਇਸੇ ਕਰਕੇ ਸਾਨੂੰ ਇੰਨੀਆਂ ਬਿਮਾਰੀਆਂ ਨੇ। ਤੇ ਹੁਣ ਆਪਾਂ ਇਹ ਬਣਾ ਕੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਬਣਾਇਆ ਜਾਂਦਾ ਹੈ। ਤੇ ਪਹਿਲਾਂ ਮੈਂ ਇਹਨੂੰ ਚੰਗੀ ਤਰ੍ਹਾਂ ਕੁੱਟ ਲੈਂਦੀ ਹਾਂ। ਸੋ ਗਾਇਜ਼, ਦੇਖੋ ਸਾਡੀ ਸੁੰਡ ਸਾਰੀ ਕੁੱਟ ਲਈ ਆ ਅਸੀਂ। ਤਾਂ ਮੈਨੂੰ ਲਗਭਗ 15 ਮਿੰਟ ਹੋ ਗਏ ਇਹਨੂੰ ਕੁੱਟਦਿਆਂ, ਤਾਂ ਤਦ ਜਾ ਕੇ ਇਦਾਂ ਦੀ ਹੋਈ ਆ। ਤੁਸੀਂ ਇਹਨੂੰ ਗ੍ਰਾਈਂਡਰ 'ਚ ਵੀ ਪੀਸ ਸਕਦੇ ਹੋ। ਤੇ ਮੈਂ ਇਹਨੂੰ ਕੁੱਟ ਲਿਆ ਹੈ, ਤਾਂ ਹੁਣ ਆਪਾਂ ਇਸ ਨੂੰ ਛਾਣ ਲੈਂਦੇ ਆ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਂਦੇ ਆ ਤੇ ਇਹਦੇ ਵਿੱਚ ਜੋ ਜਾਲੀ ਹੁੰਦੀ ਹੈ, ਫਿਰ ਉਹ ਅਲੱਗ ਹੋ ਜਾਂਦੀ ਆ। ਸੋ ਦੇਖੋ, ਇਸ ਤਰ੍ਹਾਂ ਇਹ ਵਿੱਚੋਂ ਨਿਕਲਦਾ ਹੈ। ਤੇ ਇਹਨੂੰ ਤੁਸੀਂ ਸੁੱਟਣਾ ਨਹੀਂ ਹੈ। ਇਹਨੂੰ ਤੁਸੀਂ ਇੱਕ ਕੌਲੀ ਪਾਣੀ ਦੇ ਵਿੱਚ ਪਾ ਕੇ ਤਾਂ 2-3 ਘੰਟੇ ਲਈ ਭਿਉਂ ਕੇ ਇਹਦੀ ਤਰੀ ਵੀ ਬਣਾ ਸਕਦੇ ਹੋ। ਇਹਦੇ ਵਿੱਚ ਬਹੁਤ ਅਸਰ ਹੁੰਦਾ ਹੈ। ਤੇ ਚਲੋ ਇਦਾਂ ਹੀ ਆਪਾਂ ਸਾਰੀ ਸੁੰਡ ਛਾਣ ਲੈਂਦੇ ਆ। ਸੋ ਇਸ ਤਰ੍ਹਾਂ ਅਸੀਂ ਸਾਰੀ ਸੁੰਡ ਛਾਣ ਲਈ ਆ। ਤੇ ਹੁਣ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਬਣਾਉਣੀ ਹੈ। ਦੇਖੋ, ਇੱਧਰ ਆਪਾਂ ਫਰਾਈ ਪੈਨ ਰੱਖ ਲਿਆ ਹੈ ਗਰਮ ਹੋਣ ਲਈ। ਤੇ ਇੱਕ ਚਮਚ ਆਪਾਂ ਲਵਾਂਗੇ ਦੇਸੀ ਘਿਓ ਦਾ। ਤੇ ਇਹਨੂੰ ਮੈਲਟ ਹੋਣ ਦਿੰਦੇ ਆ। ਉਸ ਤੋਂ ਬਾਅਦ ਆਪਾਂ ਲਈ ਹੈ ਸ਼ੱਕਰ। ਦੇਖੋ, ਤੁਹਾਡੇ ਕੋਲ ਗੁੜ ਹੈ ਤਾਂ ਤੁਸੀਂ ਗੁੜ ਲੈ ਲਓ, ਤੇ ਮੈਂ ਸ਼ੱਕਰ ਲਈ ਆ। ਘਿਓ ਸਾਡਾ ਮੈਲਟ ਹੋ ਗਿਆ। ਤਾਂ ਹੁਣ ਇੱਧਰ ਦੇਖੋ, ਆਪਾਂ ਇੱਕ ਚਮਚ ਲਵਾਂਗੇ ਸੁੰਡ ਦਾ। ਜ਼ਿਆਦਾ ਨਹੀਂ ਲੈਣੀ, ਥੋੜ੍ਹੀ ਲੈਣੀ ਆ। ਬਾਕੀ ਸੁੰਡ ਨੂੰ ਆਪਾਂ ਰੱਖ ਲਾਂਗੇ ਡੱਬੇ 'ਚ ਪਾ ਕੇ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਸੁੰਡ। ਇਹਨੂੰ ਚੰਗੀ ਤਰ੍ਹਾਂ ਕਰ ਲਓ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਤੇ ਇਸ ਨੂੰ ਅੱਛੀ ਤਰ੍ਹਾਂ ਮਿਲਾ ਲਓ। ਅਗਰ ਤੁਹਾਨੂੰ ਘਿਓ ਘੱਟ ਲੱਗ ਰਿਹਾ ਤਾਂ ਤੁਸੀਂ ਹੋਰ ਪਾ ਲਿਓ।
ਸੋ ਗਾਇਜ਼, ਇਸ ਤਰ੍ਹਾਂ ਇੱਕ ਵਾਰ ਤੁਸੀਂ ਸੁੰਡ ਹਫਤੇ ਦੇ ਵਿੱਚ ਜ਼ਰੂਰ ਖਾਇਆ ਕਰੋ, ਤੁਹਾਨੂੰ ਖਾਂਸੀ ਜ਼ੁਕਾਮ ਸਰਦੀਆਂ ਦੇ ਵਿੱਚ ਕਦੀ ਨਹੀਂ ਹੋਏਗਾ ਤੇ ਨਾ ਹੀ ਤੁਹਾਡੇ ਦਰਦਾਂ ਜਿਵੇਂ ਪਿੱਠ ਦਰਦ, ਕਮਰ ਦਰਦ, ਫਿਰ ਤੁਹਾਨੂੰ ਗੋਡਿਆਂ ਦਾ ਦਰਦ, ਕੋਈ ਵੀ ਤੁਹਾਨੂੰ ਦਰਦ ਨਹੀਂ ਹੋਏਗਾ। ਤੇ ਪੁਰਾਣੇ ਜ਼ਮਾਨੇ 'ਚ ਇਸੇ ਤਰ੍ਹਾਂ ਬਜ਼ੁਰਗ ਖਾਂਦੇ ਸੀਗੇ ਤੇ ਉਹ ਵਧੀਆ ਰਹਿੰਦੇ ਸੀ। ਹੁਣ ਵੀ ਉਹ ਇਸੇ ਤਰ੍ਹਾਂ ਖਾਂਦੇ ਆ, ਮੇਰੀ ਨਾਨੀ ਮਾਂ ਇੱਦਾਂ ਹੀ ਖਾਂਦੇ ਆ ਤੇ ਮੈਂ ਵੀ ਹੁਣ ਇਸ ਤਰ੍ਹਾਂ ਖਾਂਦੀ ਹਾਂ। ਪਹਿਲਾਂ ਮੈਨੂੰ ਇਹ ਬਹੁਤ ਕੜਵੀ ਲੱਗਦੀ ਸੀਗੀ, ਪਰ ਹੁਣ ਵਧੀਆ ਲੱਗਦੀ ਆ ਕਿਉਂਕਿ ਹੁਣ ਇਸ ਦੇ ਨਾਲ ਮੈਨੂੰ ਬਹੁਤ ਫਾਇਦੇ ਆ। ਤਾਂ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖੋ ਤੇ ਦੇਖੋ, ਇਹ ਖਾਣ ਲਈ ਵੀ ਟੇਸਟੀ ਹੁੰਦੀ ਆ ਤੇ ਵੈਸੇ ਵੀ ਇਹ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ, ਟਰਾਈ ਜ਼ਰੂਰ ਕਰਨਾ। ਅਗਰ ਕਿਸੇ ਨੂੰ ਵੀ ਕਮਰ ਦਰਦ ਹੈ ਜਾਂ ਗੋਡਿਆਂ ਦਾ ਦਰਦ ਹੈ, ਉਹ ਇੱਕ ਵਾਰ ਇਸ ਨੂੰ ਜ਼ਰੂਰ ਖਾ ਕੇ ਦੇਖਣਾ ਤੇ ਬਹੁਤ ਹੀ ਫਾਇਦਾ ਮਿਲੇਗਾ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you. ਤੇ ਇਸ ਨੂੰ ਥੋੜ੍ਹਾ ਆਪਾਂ ਸੇਕ ਹੋਰ ਲਗਵਾ ਲੈਂਦੇ ਹਾਂ। ਤੇ ਇੱਕ ਵਾਰ ਤੁਸੀਂ ਇਸ ਤਰ੍ਹਾਂ ਜ਼ਰੂਰ ਖਾ ਕੇ ਦੇਖਣਾ, ਹਫਤੇ ਦੇ ਵਿੱਚ ਇੱਕ ਵਾਰ ਜ਼ਰੂਰ ਖਾਣਾ ਹੈ ਇਸ ਨੂੰ, ਤਾਂ ਦੇਖਣਾ ਤੁਹਾਡਾ ਬਹੁਤ ਹੀ ਤੁਹਾਨੂੰ ਫਾਇਦਾ ਹੋਏਗਾ ਇਸ ਦਾ। ਸੋ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ thank you.